ਅੱਜ ਪਟਿਆਲਾ ਦੀਆਂ ਸੜਕਾਂ ਦੇ ਉੱਪਰ ਮੌਤ ਭੱਜਦੀ ਹੋਈ ਦਿਖਾਈ ਦਿੱਤੀ, ਜਿਸ ਨੇ ਕਈ ਲੋਕਾਂ ਨੂੰ ਜ਼ਖਮੀ ਕਰ ਦਿੱਤਾ, ਲੱਤਾਂ ਤੋੜ ਦਿੱਤੀਆਂ, ਲੋਕਾਂ ਨੂੰ ਹਸਪਤਾਲ ਪਹੁੰਚਾ ਦਿੱਤਾ। ਜੀ ਹਾਂ, ਦੱਸ ਦਈਏ ਕਿ ਪਟਿਆਲਾ ਦੀਆਂ ਸੜਕਾਂ ਤੇ ਇੱਕ ਚਿੱਟੀ ਗੱਡੀ ਭੱਜਦੀ ਹੋਈ ਦਿਖਾਈ ਦਿੱਤੀ, ਜਿਸ ਨੇ ਰਸਤੇ ਦੇ ਵਿੱਚ ਆਉਂਦੇ ਹਰ ਕਿਸੇ ਨੂੰ ਆਪਣੀ ਲਪੇਟ ਦੇ ਵਿੱਚ ਲੈ ਲਿਆ, ਟੱਕਰ ਮਾਰ ਦਿੱਤੀ, ਉਹਨਾਂ ਨੂੰ ਜ਼ਖਮੀ ਕਰ ਦਿੱਤਾ। ਜੀ ਹਾਂ, ਦੱਸ ਦਈਏ ਕਿ ਇਸ ਗੱਡੀ ਦੇ ਵਿੱਚ ਚਾਰ ਨੌਜਵਾਨ ਬੈਠੇ ਹੋਏ ਸਨ ਤੇ ਇਹ ਨੌਜਵਾਨ ਬੇਖੌਫ ਹੋ ਕੇ ਇਸ ਤਰੀਕੇ ਦੇ ਨਾਲ, ਗੰਦੇ ਤਰੀਕੇ ਦੇ ਨਾਲ ਗੱਡੀ ਚਲਾ ਰਹੇ ਸਨ ਕਿ ਜਿਹੜਾ ਵੀ ਇਹਨਾਂ ਦੇ ਰਸਤੇ ਆਉਂਦਾ ਸੀ ਉਸ ਨੂੰ ਟੱਕਰ ਮਾਰ ਦਿੰਦੇ ਸੀ। ਤੇ ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਦੇ ਵਿੱਚ ਕਿਵੇਂ ਬੇਕਾਬੂ ਹੋ ਕੇ ਇਹ ਗੱਡੀ ਚਲਾ ਰਹੇ ਨੇ। ਇਹਨਾਂ ਨੂੰ ਕਿਸੇ ਦਾ ਵੀ ਖੌਫ ਨਹੀਂ ਹੈ, ਪੁਲਿਸ ਦਾ ਤਾਂ ਬਿਲਕੁਲ ਵੀ ਇਹਨਾਂ ਨੂੰ ਖੌਫ ਨਹੀਂ ਦਿਖਾਈ ਦੇ ਰਿਹਾ। ਹਾਲਾਂਕਿ ਲੋਕਾਂ ਵੱਲੋਂ ਇਹਨਾਂ ਨੌਜਵਾਨਾਂ ਨੂੰ ਫੜਨ ਦੀ ਕੋਸ਼ਿਸ਼ ਵੀ ਕੀਤੀ ਗਈ, ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਪਰ ਉਹ ਕਾਮਯਾਬ ਨਾ ਹੋ ਸਕੇ। ਲੋਕਾਂ ਵੱਲੋਂ ਇਹਨਾਂ ਦੀ ਵੀਡੀਓ ਬਣਾਈ ਗਈ, ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਗਈ ਤੇ ਦੱਸਿਆ ਜਾ ਰਿਹਾ ਹੈ ਕਿ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਦੇ ਕੋਲ ਜਦੋਂ ਇਹਨਾਂ ਦੀ ਗੱਡੀ ਇੱਕ ਖੰਭੇ ਦੇ ਵਿੱਚ ਜਾ ਵੱਜੀ ਤਾਂ ਫਿਰ ਇਹਨਾਂ ਨੂੰ ਲੋਕਾਂ ਵੱਲੋਂ ਉਸ ਵੇਲੇ ਕਾਬੂ ਕਰ ਲਿਆ ਗਿਆ। ਹਾਲਾਂਕਿ ਜਿਹੜਾ ਮੁੰਡਾ ਡਰਾਈਵ ਕਰ ਰਿਹਾ ਸੀ ਉਹ ਮੌਕੇ ਤੇ ਫਰਾਰ ਹੋ ਗਿਆ ਤੇ ਉਸ ਦਾ ਇੱਕ ਹੋਰ ਸਾਥੀ ਉਸ ਦੇ ਨਾਲ ਫਰਾਰ ਹੋ ਗਿਆ ਤੇ ਦੋ ਨੌਜਵਾਨਾਂ ਨੂੰ ਕਾਬੂ ਕਰ ਲਿਆ ਗਿਆ ਹੈ। ਆਓ ਇੱਕ ਵਾਰ ਤੁਹਾਨੂੰ ਇਹ ਪੂਰਾ ਵੀਡੀਓ ਦਿਖਾ ਦਿੰਦੇ ਹਾਂ ਤੇ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਕੀ ਕਿਹਾ ਉਹ ਵੀ ਸੁਣਦੇ ਹਾਂ।
ਜੀ ਕਾਂਡ ਕਰਕੇ ਆਹ ਦੇਖੋ ਜੀ, ਬੱਸ ਸਟੈਂਡ ਕੋਲ, ਪੁਰਾਣੇ ਬੱਸ ਸਟੈਂਡ ਕੋਲ ਜਿਹੜਾ ਬੰਦਾ ਵਿੱਚ ਆ ਰਿਹਾ ਉਹਨੂੰ ਉਡਾ ਰਹੇ ਨੇ। ਕੋਈ ਨਹੀਂ, ਕੋਈ ਨਹੀਂ, ਉਹ ਸਾਰੀ ਵੀਡੀਓ ਹੈਗੀ, ਉਹ ਸਾਰੀ ਸਾਰੀ ਵੀਡੀਓ ਹੈਗੀ, ਕੋਈ ਨਹੀਂ, ਉਹ ਪਰੇ ਹੋ ਜਾ, ਬੇਫਿਕਰ ਰਹਿ ਵੀਰੇ। ਮੈਂ ਪਟਿਆਲਾ ਪੋਲਿਟਿਕਸ ਤੋਂ ਹੀ ਆ, ਪਟਿਆਲਾ ਪੋਲਿਟਿਕਸ ਤੋਂ ਆ। ਇਹ ਮਾਰੇ, ਆ ਦੇਖ, ਆ ਦੇਖ, ਕੋਈ ਨਹੀਂ ਭਾਜੀ, ਭਾਜੀ ਕੋਈ ਨਹੀਂ, ਮੈਂ ਪਟਿ ਪਟਿਆਲਾ। ਆ ਦੇਖੋ ਜੀ, ਆ ਦੇਖੋ, ਆ ਮਾਰ ਦੋ, ਉਤਾਰ ਦੇ, ਉਹ ਉਤਾਰ ਦਿਓ। ਆ ਦੇਖੋ ਜੀ, ਆ ਦੇਖੋ ਜੀ, ਪਟਿਆਲਾ ਪੋਲਿਟਿਕਸ ਤੇ ਲਾਈ। ਓ ਦੇਖੀ ਬੱਚਾ ਦੇਖ, ਆ ਦੇਖੋ ਜੀ, ਸੜਕਾਂ ਤੇ ਨੰਗਾ ਨਾਚ ਹੋ ਰਿਹਾ। ਉਹ ਦੇਖੋ, ਆ ਦੇਖੋ, ਤੁਸੀਂ ਦੇਖ ਰਹੇ ਹੋ। ਉਹ ਪਿੱਛੇ ਹੋ ਜਾ, ਉਹ ਪਿੱਛੇ ਹੋ ਜਾ, ਉਹ ਪਿੱਛੇ ਹੋ ਜਾ, ਪਿੱਛੇ ਹੋ ਜਾ। ਆ ਦੇਖੋ, ਫੜੋ ਇਹਨੂੰ, ਫੜੋ ਯਾਰ, ਇਹਨੂੰ ਫੜੋ, ਪਰੇ ਕਰੋ ਗੱਡੀ, ਫੜੋ ਇਹਨੂੰ। ਇਹ ਨੰਗਾ ਨਾਚ ਚੱਲ ਰਿਹਾ ਜੀ ਪਟਿਆਲੇ 'ਚ, ਇਹ ਪਟਿਆਲੇ 'ਚ ਨੰਗਾ ਨਾਚ ਕਰ ਰਿਹਾ ਬੰਦਾ। ਕੋਈ ਨਹੀਂ, ਪਟਿਆਲਾ ਪੋਲਿਟਿਕਸ ਦੀ ਹੈ ਵੀਰੇ।
ਸਾਨੂੰ ਇੱਕ ਇਨਫੋਰਮੇਸ਼ਨ ਆਈ ਸੀਗੀ ਜੀ, ਕੋਈ ਹਰਿਆਣਾ ਨੰਬਰ ਵਾਈਟ ਕਲਰ ਦੀ ਕਾਰ ਸੀਗੀ, ਜਿਹਨੇ ਕਈ ਜਗ੍ਹਾ ਤੇ ਉਹਨੇ ਮਤਲਬ ਕਿ ਹੁੱਲੜਬਾਜ਼ੀ ਵੀ ਕੀਤੀ ਹੈ ਤੇ ਕਈ ਚੀਜ਼ਾਂ ਦੇ ਨਾਲ ਟੱਚ ਹੋਈ ਹੈ ਉਹ। ਉਹਦੇ ਬਾਰੇ ਉਹਨੂੰ ਅਸੀਂ ਰਾਉਂਡ ਅਪ ਕੀਤਾ ਜੀ। ਟ੍ਰੈਫਿਕ ਪੁਲਿਸ ਨੇ, ਸਾਡੇ ਮੁਲਾਜ਼ਮ ਲੱਗੇ ਹੋਏ ਸੀਗੇ ਖੰਡਾ ਚੌਂਕ ਤੇ, ਪਬਲਿਕ ਦੀ ਮਦਦ ਨਾਲ ਉਹਨਾਂ ਨੂੰ ਰਾਉਂਡ ਅਪ ਕੀਤਾ ਕਾਰ ਨੂੰ। ਜਿਹੜਾ ਇਹਦੇ ਵਿੱਚ ਮੇਨ ਡਰਾਈਵਰ ਸੀਗਾ ਜੀ, ਉਹ ਮੌਕੇ ਤੋਂ ਭੱਜ ਗਿਆ ਸੀ। ਦੋ ਲੜਕੇ ਇਸ ਜਿਹੜੇ ਜਿਹੜੇ ਕਾਰ ਦੇ ਵਿੱਚੋਂ ਹੀ ਉਤਰੇ ਨੇ, ਉਹਨਾਂ ਨੂੰ ਅਸੀਂ ਰਾਉਂਡ ਅਪ ਕੀਤਾ, ਵੈਰੀਫਾਈ ਕਰ ਰਹੇ
ਟੋਟਲ ਕਿੰਨੇ ਲੋਕ ਸੀਗੇ ਸਰ ਕਾਰ ਦੇ ਵਿੱਚ?
ਹਾਂ। ਟੋਟਲ ਹੁਣ ਤੱਕ ਜਿਹੜੀ ਪਬਲਿਕ ਦੇ ਦੱਸਣ ਮੁਤਾਬਕ ਤੇ ਜਿਹੜੇ ਅਸੀਂ ਮੁੰਡੇ ਰਾਉਂਡ ਅਪ ਕੀਤੇ, ਚਾਰ ਤੋਂ ਪੰਜ ਜਣੇ ਸੀ।
ਸਰ, ਇਹ ਕਿੱਥੋਂ ਮਤਲਬ ਆਏ ਸੀਗੇ ਹੈਗੇ, ਕਿਉਂਕਿ ਗੱਡੀ ਜਿਹੜੀ ਆ ਉਹ ਹਰਿਆਣਾ ਨੰਬਰ ਦੀ ਦੱਸੀ ਜਾ ਰਹੀ ਹੈ।
ਇਹ ਜਿਹੜੇ ਮਾਲਕ ਜਿਹੜੇ ਹੁਣ ਤੱਕ ਬਿਲਕੁਲ ਕਲੀਅਰ ਤਾਂ ਨਹੀਂ ਮੈਂ ਤੁਹਾਨੂੰ ਦੱਸ ਸਕਦਾ, ਬਟ ਪੰਜਾਬ ਦੇ ਦੱਸਣੇ ਰਹਿਣੇ ਪਾਏ ਗਏ ਨੇ।
ਕੀ ਕਾਰਨ ਸਮਝਦੇ ਹੋ ਜਿਹੜੀ ਤੇਜ਼ ਰਫ਼ਤਾਰੀ ਕੀਤੀ ਹੈ, ਗੱਡੀ ਭਜਾਈ ਹੈਗੀ ਹੈ, ਉਹ ਤੁਸੀਂ ਦੇਖੀ ਹੋਣੀ ਹੈ ਵੀਡੀਓ ਦੇ ਵਿੱਚ।
ਜਿਹੜਾ ਮੇਨ ਜਿਹੜਾ ਐਕਿਊਜ਼ਡ ਔਰ ਡਰਾਈਵਰ ਕਾਬੂ ਆਊਗਾ ਜੀ, ਉਸ ਤੋਂ ਪਤਾ ਲੱਗੂਗਾ ਜਿਹੜੀ ਇਹਦੀ ਮੇਨ ਰੂਟ ਕਾਜ਼ ਕੀ ਸੀ।
ਨਾਲ ਦੇ ਮੁੰਡਿਆਂ ਨੇ ਵੀ ਦੱਸਿਆ ਸਰ ਵੀ ਕਾਰਨ ਕੀ ਸੀਗਾ, ਵੀ ਜਿਸ ਤਰ੍ਹਾਂ ਐਡੀ ਤੇਜ਼ ਰਫ਼ਤਾਰ ਨਾਲ ਗੱਡੀ ਭਜਾਉਣੀ, ਵੱਖ ਵੱਖ ਥਾਵਾਂ ਤੇ ਲੋਕਾਂ ਨੂੰ?
ਅਜੇ ਅਸੀਂ ਪਹਿਲੀ ਸਟੇਜ ਤੇ ਖੜੇ ਹਾਂ ਇਨਕੁਆਇਰੀ ਦੇ, ਤੇ ਇਹਨੂੰ ਵੈਰੀਫਾਈ ਕਰਕੇ ਤੇ ਤੁਹਾਨੂੰ ਦੱਸਿਆ ਜਾਊਗਾ।
ਕੁਝ ਇੰਜਰਡ ਜਿਹੜੇ ਬੰਦੇ ਹੋਏ ਨੇ, ਉਹਨਾਂ ਦਾ ਕੋਈ ਇਨਫੋਰਮੇਸ਼ਨ ਆਈ ਹੈ ਸਰ ਵੀ ਕਿੰਨੇ?
ਉਹਨਾਂ ਨਾਲ ਰਾਬਤਾ ਕਾਇਮ ਕੀਤਾ ਜਾ ਰਿਹਾ ਜੀ, ਉਹਨਾਂ ਦੇ ਬਿਆਨ ਲਿਖ ਕੇ ਬਣਦੀ ਕਾਰਵਾਈ ਕਰਾਂਗੇ।
ਕੋਈ ਇੰਜਰਡ ਵੀ ਹੋਇਆ ਸਰ ਇਸ ਚੀਜ਼ ਨੂੰ ਲੈ ਕੇ, ਕਿਉਂਕਿ ਗੱਡੀ ਜਿਹੜੀ ਹੈ ਬਹੁਤ ਤਰ੍ਹਾਂ ਨਾਲ ਟੱਚ ਵੀ ਕੀਤੀ ਗਈ ਹੈਗੀ ਆ?
ਕਾਫੀ ਜਗ੍ਹਾ ਤੇ ਹੋਇਆ ਜੀ, ਬਟ ਸਾਨੂੰ ਅਹ, ਮਤਲਬ ਕਿ ਉਮੀਦ ਹੈ ਕਿ ਕੋਈ ਨਾ ਕੋਈ ਸਾਡੇ ਨਾਲ ਟਾਈ ਅਪ ਹੋਊਗਾ ਤੇ ਉਹਦਾ ਅਸੀਂ ਬਿਆਨ ਦਰਜ ਕਰਕੇ ਤੇ ਉਹਦੇ ਬਣਦੀ ਕਾਰਵਾਈ ਕਰਾਂਗੇ।
ਕੋਈ ਲੋਕ ਇਹਦੇ ਵਿੱਚ ਜ਼ਖਮੀ ਮਤਲਬ ਕੋਈ ਹੈ, ਕੋਈ ਇਸ ਤਰ੍ਹਾਂ ਦਾ ਕੋਈ ਜ਼ਿਆਦਾ ਹੋਇਆ ਹੋਵੇ ਜਾਂ ਕੋਈ ਹਸਪੀਟਲ?
ਦੇਖ ਦੇਖ ਰਹੇ ਹਾਂ ਜੀ।
ਠੀਕ ਹੈ।